ਜੈਕਾਰਿਆਂ ਦੇ ਨਾਲ ਜਿਹੜੇ ਤੁਹਾਨੂੰ ਦਰਸ਼ਨ ਕਰਾ ਰਹੇ ਨੇ ਨਾ ਜੀ, ਇਹਨਾਂ ਦਾ ਨਾਮ ਹੈ Bhai Jaskaran singh ji, ਜਿਹੜੇ ਭਾਈ ਰੂਪ ਚੰਦ ਜੀ ਦੇ ਪਰਿਵਾਰ ਦੇ ਵਿੱਚੋਂ ਚੌਦ੍ਹਵੇਂ ਨੰਬਰ ਤੇ ਖੜੇ ਨੇ ਇਸ ਟਾਈਮ। ਬਾਅਦ ਚ ਆਰਾਮ ਨਾਲ ਕਰ ਲਿਓ ਸਮਾਪਤੀ ਤੋਂ ਬਾਅਦ। ਇਹ ਉਹ ਸ੍ਰੀ ਸਾਹਿਬ ਹੈ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਦਿੱਤੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮੈਦਾਨੇ ਜੰਗ 'ਚ ਲੜਦੇ ਸੀ, ਢਾਲ, ਉਹ ਜਿਹੜੀ ਢਾਲ ਹੈ ਉਹ ਗੈਂਡੇ ਦੀ ਖੱਲ ਦੀ, ਗੋਲੀ ਵੀ ਨਹੀਂ ਨਿਕਲਦੀ ਉਹਦੇ ਵਿੱਚ ਦੀ, ਉਹ ਵੀ ਇਹ ਪਰਿਵਾਰ ਨੂੰ ਦੇ ਕੇ ਗਏ। ਉਹ ਗੈਂਡੇ ਦੀ ਖੱਲ ਦੀ ਬਣੀ ਹੋਈ ਢਾਲ ਜਿਹੜੇ ਨਾਲ ਛੇਵੇਂ ਪਾਤਸ਼ਾਹ ਜੰਗ ਲੜਦੇ ਹੁੰਦੇ ਸੀ, ਉਹ ਢਾਲ ਵੀ ਅੱਜ ਇੱਥੇ ਆਈ ਹੋਈ ਹੈ ਜੀ ਜੈਕਾਰਿਆਂ ਦੇ ਨਾਲ, ਉਸ ਪਵਿੱਤਰ ਚਰਨ ਛੋਹ ਹੱਥ ਛੋਹ ਪ੍ਰਾਪਤ ਢਾਲ। ਜਦੋਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਜਾਂਦੇ, ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਸੰਗਤ ਜੀ, ਜਦੋਂ ਮਹਾਰਾਜ ਜੀ ਪ੍ਰਸ਼ਾਦਾ ਛਕਦੇ ਸੀ, ਬਾਣੀ ਪੜ੍ਹਦੇ ਸੀ, ਜੋ ਪ੍ਰਸ਼ਾਦ ਕੋ ਛਕਨੇ ਲਗੇ ਹਾਥ ਸੁਚੇਤ ਕਰੇ। ਪਹਿਲੇ ਜਿਹੜੇ ਪੁਰਾਣੇ ਭਾਂਡੇ ਸੀ ਉਹਨਾਂ ਨੂੰ ਇੱਕ ਕਹਿੰਦੇ ਕਰ ਮੰਡਲ, ਹੱਥਾਂ 'ਚ ਕਰ ਮੰਡਲ ਫੜਿਆ ਹੁੰਦਾ ਸੀ ਹੱਥ ਸੁੱਚਾ ਕਰਾਉਣ ਵਾਸਤੇ। ਇਹ ਪਰਿਵਾਰ ਕਰਮੰਡਲ ਦੇ ਨਾਲ ਸੁੱਚੇ ਕਰਾਉਂਦਾ। ਇੱਕ ਤਾਂ ਯੋਗੀ ਸਾਧੂ ਰੱਖਦੇ ਸੀ ਵੀ ਨਾਲ ਜਾਣਾ, ਉਹਨੂੰ ਦੁਬਾਰਾ ਹੱਥ ਨਾਲ ਉਹਦੇ ਵਿੱਚ ਇੱਕ ਉਹ ਬਣਿਆ ਹੁੰਦਾ, ਛੇਕ ਬਣਿਆ ਹੁੰਦਾ ਸੀ। ਉਹ ਕਰਮੰਡਲ ਜਿਹਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਸੁੱਚੇ ਕਰਾਉਂਦੇ ਰਹੇ, ਉਹ ਵੀ ਇੱਥੇ ਪਹੁੰਚਿਆ ਹੋਇਆ ਜੀ। ਆਪ ਜੀ ਉਸ ਕਰਮੰਡਲ ਦੇ ਦਰਸ਼ਨ ਕਰੋ ਜੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਿੰਨ ਪਤਨੀਆਂ ਸੀ, ਬੀਬੀ ਮਰਵਾਹੀ ਜੀ, ਬੀਬੀ ਨਾਨਕੀ ਜੀ ਤੇ ਮਾਤਾ ਦਮੋਦਰੀ ਜੀ। ਦਮੋਦਰੀ ਦੇ ਘਰ ਤੋਂ ਇੱਕ ਭਾਈ ਅਣੀ ਰਾਏ ਜੀ ਦਾ ਵੀ ਜਨਮ ਹੋਇਆ, ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ ਦਾ ਜਨਮ ਹੋਇਆ। ਜਿਹੜੀ ਪੀੜ੍ਹੀ ਦੇ ਉੱਤੇ ਬਿਰਾਜਮਾਨ ਹੁੰਦੇ ਸੀ ਉਹ ਪਹੁੰਚੀ ਹੋਈ ਹੈ, ਉਹ ਮੰਜੀ ਸਾਹਿਬ ਇੱਥੇ ਪਹੁੰਚੀ ਹੋਈ ਹੈ, ਜਿਹੜੀ ਮੰਜੀ ਸਾਹਿਬ ਦੇ ਉੱਤੇ ਮਾਤਾ ਦਮੋਦਰੀ ਜੀ ਆਪ ਬੈਠਦੇ ਹੁੰਦੇ ਸੀ, ਪਾਣੀ ਛਕਾਉਂਦੇ ਸੀ, ਉਹ ਮੰਜੀ ਸਾਹਿਬ ਵੀ ਇੱਥੇ ਪਹੁੰਚੀ ਹੋਈ ਹੈ ਜੀ। ਸਿੱਖੋ, ਆਪਣੀ ਪੰਜਾਬੀ ਨੂੰ ਕਦੇ ਭੁਲਾ ਨਾ ਦਿਓ। ਪੰਜਾਬੀ, ਪੰਜਾਬੀ ਦੇ ਕਿੰਨੇ ਅੱਖਰ ਨੇ ਜੀ? ਹਾਂਜੀ, ਪੈਂਤੀ ਅੱਖਰ ਨਹੀਂ ਹੈਗੇ ਪੰਜਾਬੀ ਦੇ। ਬਾਵਨ।